ਸਕਦੇ, ਲੰਗਰ ਕਿੱਥੇ ਵਰਤ ਰਿਹਾ, ਗਰਮਾ ਗਰਮ ਖੀਰ ਛਕਦੇ ਜੀ, ਆ ਜਾਓ। ਆ ਜਾਓ ਵਾਹਿਗੁਰੂ ਜੀ, ਆ ਜਾਓ, ਗਰਮਾ ਗਰਮ ਪ੍ਰਸਾਦਾ, ਗਰਮਾ ਗਰਮ ਖੀਰ
ਤਿਆਰੀ ਹੋ ਚੁੱਕੀ ਹੈ ਪੂਰੀ।
ਗਰਮਾ ਗਰਮ ਪ੍ਰਸਾਦ ਛਕਦੇ ਜੀ, ਆ ਜਾਓ ਜੀ, ਆ ਜਾਓ।
ਸੇਵਾ ਕਰ ਰਹੇ ਨੇ।
ਆ ਜਾਓ ਵਾਹਿਗੁਰੂ ਜੀ, ਆ ਜਾਓ, ਗਰਮਾ ਗਰਮ ਚਾਹ, ਗਰਮਾ ਗਰਮ ਪ੍ਰਸਾਦਾ, ਗਰਮਾ ਗਰਮ ਖੀਰ ਛਕਦੇ ਵਾਹਿਗੁਰੂ ਜੀ, ਆ ਜਾਓ ਜੀ, ਆ ਜਾਓ, ਸਾਈਡ ਤੇ ਲਾ ਲਓ ਵੀਰੇ। ਟਰਾਲੀ ਸਾਈਡ ਤੇ ਲਾ ਲਓ ਜੀ, ਆ ਜਾਓ ਜੀ, ਆ ਜਾਓ।
ਗੁਰੂ ਕੇ ਲੰਗਰਾਂ ਦੇ ਵਿੱਚ ਤਸਵੀਰਾਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ ਜੀ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ।
ਆ ਜਾਓ ਵਾਹਿਗੁਰੂ ਜੀ, ਆ ਜਾਓ, ਗਰਮਾ ਗਰਮ ਚਾਹ, ਗਰਮਾ ਗਰਮ ਪ੍ਰਸਾਦਾ, ਗਰਮਾ ਗਰਮ ਖੀਰ ਛਕਦੇ ਜੀ। ਆ ਜਾਓ ਵਾਹਿਗੁਰੂ ਜੀ, ਆ ਜਾਓ। ਗਰਮਾ ਗਰਮ ਚਾਹ, ਗਰਮਾ ਗਰਮ ਖੀਰ ਛਕਦੇ ਜੀ। ਆ ਜਾਓ ਵਾਹਿਗੁਰੂ ਜੀ, ਆ ਜਾਓ। ਨਾਲ ਨਾਲ ਜੀ ਚਾਹ ਛਕਦੇ, ਆ ਜਾਓ ਵਾਹਿਗੁਰੂ ਜੀ, ਆ ਜਾਓ।
ਪਿੰਡ ਕਨਸੂਹਾ ਕਲਾਂ ਦੀ ਸੰਗਤ ਵੱਲੋਂ ਜੋ ਲੰਗਰ ਲਗਾਇਆ, ਉਸ ਦੇ ਵਿੱਚ ਸੇਵਾਦਾਰ ਬੜੀ ਸੇਵਾ ਭਾਵਨਾ ਦੇ ਨਾਲ ਸੇਵਾ ਕਰਦੇ ਹੋਏ ਤੁਸੀਂ ਦੇਖ ਸਕਦੇ ਹੋ। ਇਸ ਸਮੇਂ ਦੀਆਂ ਤਸਵੀਰਾਂ ਤੁਹਾਨੂੰ Mosam Punjab TV ਦੇ ਉੱਤੇ ਸਿੱਧੀਆਂ ਦਿਖਾ ਰਹੇ ਹਾਂ। ਇਹ ਗੁਰੂ ਕੇ ਲੰਗਰਾਂ ਦੀ ਜਿਹੜੀ ਤਿਆਰੀ ਨਾਲ ਦੀ ਨਾਲ ਹੋ ਰਹੀ ਹੈ ਤੇ ਨਾਲ ਨਾਲ ਹੀ ਜਿਹੜੇ ਗੁਰੂ ਕੇ ਲੰਗਰ ਨੇ ਉਹ ਉੱਧਰੋਂ ਮਾਈਆਂ ਵੱਲੋਂ ਵੀ ਜਿਹੜੀ ਸੇਵਾ ਕੀਤੀ ਜਾ ਰਹੀ ਹੈ। ਤੁਸੀਂ ਤਸਵੀਰਾਂ ਇਸ ਸਮੇਂ ਦੀਆਂ ਦੇਖ ਸਕਦੇ ਹੋ ਲਾਈਵ, ਜਿਹੜੀਆਂ ਕਿ ਗੁਰੂ ਕੇ ਲੰਗਰ ਨੇ ਜਿਹੜੇ ਇਸ ਸਮੇਂ ਤਿਆਰ ਹੋ ਰਹੇ ਨੇ ਤੇ ਇੱਧਰ ਸੇਵਾਦਾਰ ਜਿਹੜੇ ਗੁਰੂ ਕੇ ਲੰਗਰ ਤਿਆਰ ਕਰ ਰਹੇ ਨੇ। ਇਸ ਸਮੇਂ ਦੇਖ ਸਕਦੇ ਹੋ ਗੁਰੂ ਕੇ ਲੰਗਰ ਜਿਹੜੇ ਤਿਆਰ ਹੋ ਰਹੇ ਨੇ। ਗੁਰੂ ਕੇ ਲੰਗਰਾਂ ਦੀ ਤਿਆਰੀ ਜਿਹੜੀ ਹੋ ਰਹੀ ਹੈ ਤੇ ਇੱਧਰ ਸੇਵਾਦਾਰਾਂ ਵੱਲੋਂ ਜਿਹੜੀ ਲਾਈਵ ਦੇਖ ਸਕਦੇ ਹੋ ਤੁਸੀਂ, ਨਾਲ ਦੀ ਨਾਲ ਜਿਹੜੇ ਗੁਰੂ ਕੇ ਲੰਗਰ ਨੇ ਜਿਹੜੇ ਤਿਆਰ ਹੋ ਰਹੇ ਨੇ ਤੇ ਬਹੁਤ ਹੀ ਸੇਵਾ ਭਾਵਨਾ ਦੇ ਨਾਲ ਜਿਹੜੇ ਸੇਵਾਦਾਰ ਸਵੇਰ ਸਮੇਂ ਤੋਂ ਜੋ ਲੰਗਰ ਨੇ ਤਿਆਰ ਕਰ ਰਹੇ ਨੇ ਜੀ। ਤਸਵੀਰਾਂ ਅਸੀਂ ਤੁਹਾਨੂੰ ਸਿੱਧੀਆਂ Mosam Punjab TV ਦੇ ਉੱਤੇ ਪਿੰਡ ਕਨਸੂਹਾ ਕਲਾਂ ਦੀ ਜਿਹੜੀ ਸੰਗਤ ਆ, ਉਸ ਵੱਲੋਂ ਜੋ ਲੰਗਰ ਲਗਾਏ ਗਏ ਨੇ, ਉਸ ਦੇ ਵਿੱਚੋਂ ਦਿਖਾ ਰਹੇ ਹਾਂ। ਨਿੱਕੀਆਂ ਜਿੰਦਾਂ ਵੱਡੇ ਸਾਕੇ ਦੇ ਮਹਾਨ ਸ਼ਹੀਦਾਂ ਨੂੰ ਸਮਰਪਿਤ ਗੁਰੂ ਕੇ ਲੰਗਰ ਜਿਹੜੇ ਕਿ 3 ਦਿਨ ਤੋਂ ਲਗਾਤਾਰ ਸਹੌਲੀ ਅੱਡੇ ਦੇ ਵਿੱਚ ਚੱਲ ਰਹੇ ਨੇ, ਉਸ ਦੀਆਂ ਸਿੱਧੀਆਂ ਤਸਵੀਰਾਂ ਅਸੀਂ ਤੁਹਾਨੂੰ Mosam Punjab TV YouTube channel ਦੇ ਉੱਤੇ ਦਿਖਾ ਰਹੇ ਹਾਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਮੈਂਟ ਜ਼ਰੂਰ ਕਰਿਓ। ਇਸ ਸਮੇਂ ਦੇਖ ਸਕਦੇ ਹੋ ਸੇਵਾਦਾਰਾਂ ਵੱਲੋਂ ਜਿਹੜੀ ਲੰਗਰ ਦੀ ਤਿਆਰੀ ਹੈ, ਉਹ ਨਾਲ ਦੀ ਨਾਲ ਲਗਾਤਾਰ ਕੀਤੀ ਜਾ ਰਹੀ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਤਸਵੀਰਾਂ ਦੇਖ ਸਕਦੇ ਹੋ ਜੀ। ਇਸ ਸਮੇਂ ਦੇਖ ਸਕਦੇ ਹੋ ਇੱਧਰ ਸੰਗਤ ਹੈ ਜਿਹੜੀ ਲੰਗਰ ਛਕ ਰਹੀ ਹੈ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦੇ ਰਹੋ। ਤੁਹਾਨੂੰ ਅਸੀਂ ਸਮੇਂ-ਸਮੇਂ ਦੇ ਉੱਤੇ ਜਿਹੜੀਆਂ ਤਸਵੀਰਾਂ ਗੁਰੂ ਕੇ ਲੰਗਰਾਂ ਦੀਆਂ ਦਿਖਾਉਂਦੇ ਆ ਰਹੇ ਹਾਂ। ਇਸ ਸਮੇਂ ਦੇਖ ਸਕਦੇ ਹੋ ਬੱਚੇ ਨੇ ਜਿਹੜੇ ਉਹ ਬੈਠ ਕੇ ਲੰਗਰ ਛਕ ਰਹੇ ਨੇ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ। ਤੇ ਸੰਗਤ ਹੈ ਜਿਹੜੀ ਲੰਗਰ ਨਾਲ ਦੀ ਨਾਲ ਛਕ ਰਹੀ ਹੈ ਤੇ ਨਾਲ ਨਾਲ ਜਿਹੜੀ ਇੱਧਰ ਵੀ ਸੇਵਾਦਾਰਾਂ ਵੱਲੋਂ ਜਿਹੜੀ ਸੇਵਾ ਕੀਤੀ ਜਾ ਰਹੀ ਹੈ ਤੇ ਸੰਗਤ ਵੀ ਜਿਹੜੀ ਬਹੁਤ ਜ਼ਿਆਦਾ ਜਿਹੜੀ ਜਾ ਰਹੀ ਹੈ ਤੇ ਸ੍ਰੀ ਫਤਿਹਗੜ੍ਹ ਸਾਹਿਬ ਨੂੰ ਨਤਮਸਤਕ ਹੋਣ ਦੇ ਲਈ। ਨਿੱਕੀਆਂ ਜਿੰਦਾਂ
ਆਜੋ ਵਾਹਿਗੁਰੂ ਜੀ, ਆਜੋ। ਗਰਮਾ ਗਰਮ ਚਾਹ, ਗਰਮਾ ਗਰਮ ਪ੍ਰਸਾਦਾ, ਗਰਮਾ ਗਰਮ ਖੀਰ ਛਕ ਕੇ ਜੀ।
ਜਾ ਰਹੀ ਹੈ, ਤੁਸੀਂ ਦੇਖ ਸਕਦੇ ਹੋ ਇਸ ਸਮੇਂ ਦੀਆਂ ਤਸਵੀਰਾਂ।
ਆਜੋ ਵਾਹਿਗੁਰੂ ਜੀ, ਆਜੋ।
ਜਿਹੜੇ
ਗਰਮਾ ਗਰਮ ਚਾਹ, ਗਰਮਾ ਗਰਮ ਪ੍ਰਸਾਦਾ, ਗਰਮਾ ਗਰਮ ਖੀਰ ਛਕ ਕੇ ਵਾਹਿਗੁਰੂ ਜੀ। ਸੇਵਾਦਾਰਾਂ ਨੂੰ ਸੇਵਾ ਦਾ ਮੌਕਾ ਦਿਓ ਜੀ। ਪਿੰਡ ਕਨਸੂਆ ਕਲਾਂ ਵੱਲੋਂ ਲੰਗਰ ਲਗਾਇਆ ਗਿਆ ਜੀ, ਪਿੰਡ ਸਹੌਲੀ ਵਿਖੇ। ਆਜੋ ਵਾਹਿਗੁਰੂ ਜੀ, ਆਜੋ।
ਤੇ ਇਸ ਸਮੇਂ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਲਾਈਵ YouTube channel ਦੇ ਉੱਤੇ ਦਿਖਾ ਰਹੇ ਹਾਂ ਜੀ। ਗੁਰੂ ਕੇ ਲੰਗਰ ਨੇ ਜਿਹੜੇ ਇਸ ਸਮੇਂ ਰੋਡ ਦੇ
ਆਜੋ ਵਾਹਿਗੁਰੂ ਜੀ, ਆਜੋ।
ਦੇਖ ਸਕਦੇ ਹੋ ਤੁਸੀਂ ਵੱਧ
ਗਰਮਾ ਗਰਮ ਚਾਹ, ਗਰਮਾ ਗਰਮ ਪ੍ਰਸਾਦਾ, ਗਰਮਾ ਗਰਮ ਖੀਰ ਛਕ ਕੇ ਜੀ। ਤੂੰ ਮੈਨੂੰ ਆਗਿਆ ਦੇ। ਅੱਜ ਆਹ ਵੀ ਜਥਾ ਸ਼ਹੀਦ ਹੋ ਗਿਆ ਨਾ, ਆਉਣ ਵਾਲੀਆਂ ਕੌਮਾਂ ਨੇ ਲੁੱਟ।